ਸੌ ਕਰੋੜ ਦਾ ਇੱਕ ਘਪਲਾ ਹੁੰਦਾ ਤੇ ਨਾਮ ਆਉਂਦਾ ਇੱਕ ਮੰਤਰੀ ਦਾ ਤੇ ਪੰਜਾਬ ਦੀ ਇੱਕ ਆਈਪੀਐਸ ਦਾ।
ਇੱਕ ਪੰਜਾਬ ਪੁਲਿਸ ਦੇ ਇੰਸਪੈਕਟਰ ਨੇ ਅਮਨਜੋਤ ਕੌਰ, ਉਹ ਕਹਿੰਦੇ ਵੀ ਮੈਂ ਬਤੌਰ ਜਦੋਂ ਇੰਸਪੈਕਟਰ ਕੰਮ ਕਰਦੀ ਸੀ, ਮੇਰੇ ਕੋਲ ਇੱਕ ਸ਼ਿਕਾਇਤ ਆਈ ਕਿ ਮੋਹਾਲੀ ਦੇ ਵਿੱਚ ਇੱਕ ਰੈਜ਼ੀਡੈਂਸ਼ੀਅਲ ਏਰੀਏ ਦੇ ਵਿੱਚ ਇੱਕ ਕਾਲ ਸੈਂਟਰ ਚਲਾਇਆ ਜਾ ਰਿਹਾ, ਜਿੱਥੇ ਸੌ ਦੇ ਕਰੀਬ ਮੁਲਾਜ਼ਮ ਰੱਖ ਕੇ ਬਾਹਰ, ਮਤਲਬ ਜਿਹੜੇ ਬਾਹਰ ਰਹਿੰਦੇ ਆ, ਵਿਦੇਸ਼ੀ ਲੋਕ ਰਹਿੰਦੇ ਆ, ਉਹਨਾਂ ਨੂੰ ਕਾਲਾਂ ਕੀਤੀਆਂ ਜਾਂਦੀਆਂ ਕਿ ਤੁਹਾਡਾ ਟੈਕਸ ਭਰਨ ਵਾਲਾ ਜੀ, ਇੱਦਾਂ ਕਰਕੇ ਵੀ ਉਹਨਾਂ ਤੋਂ ਪੈਸੇ ਲੁੱਟੇ ਜਾ ਰਹੇ ਆ। ਤੇ ਉਹ ਉਹਨਾਂ ਨੇ ਇਹ ਵੀ ਕਿਹਾ ਵੀ ਸਕੈਮ ਸੌ ਕਰੋੜ ਤੋਂ ਉੱਪਰ ਦਾ ਸਕੈਮ ਹੈ। ਤੇ ਜਦੋਂ ਕਹਿੰਦੇ ਵੀ ਮੈਂ ਐਫ ਆਈ ਆਰ ਕੀਤੀ ਇਹਦੇ ਵਿੱਚ, ਤੇ ਜਿਹੜੇ ਉਹ ਸਕੈਮ ਚਲਾਉਣ ਵਾਲੇ ਸਰਗਨਾ ਸੀਗੇ, ਵਿਜੇ ਰਾਜ ਕਪੂਰੀਆ ਉਹਨਾਂ ਦਾ ਨਾਮ ਹੈ, ਉਹਨਾਂ ਨੂੰ ਫੜਿਆ। ਤੇ ਉਸ ਤੋਂ ਬਾਅਦ ਕਹਿੰਦੇ ਚੀਜ਼ਾਂ ਬਹੁਤ ਬਦਲ ਗਈਆਂ। ਕਿਤੇ ਤਾਂ ਮੈਨੂੰ ਸ਼ਾਬਾਸ਼ੀ ਮਿਲਣੀ ਸੀ, ਕਿਤੇ ਕਹਿੰਦੇ ਵੀ ਚੀਜ਼ਾਂ ਉਲਟ ਹੋ ਗਈਆਂ ਮੇਰੇ, ਕਿ ਜਿਹੜੇ ਵਿਜੇ ਰਾਜ ਕਪੂਰੀਆ ਜੀ ਨੇ, ਇਹਨਾਂ ਦੇ ਸਬੰਧ ਪੰਜਾਬ ਦੇ ਇੱਕ ਸਿੱਖਿਆ ਮੰਤਰੀ ਨਾਲ ਨੇ, ਜਿਨ੍ਹਾਂ ਦਾ ਨਾਮ Harjot Bains ਹੈ।
ਬਿਲਕੁਲ।
ਤੇ Harjot Bains ਜੀ ਡਾਇਰੈਕਟਲੀ ਇਸ ਜਾਂਚ ਨੂੰ ਪ੍ਰਭਾਵਿਤ ਕਰ ਰਹੇ ਸੀ। ਫਿਰ ਉਹਨਾਂ ਨੇ ਕਹਿੰਦੇ ਐਸਪੀ ਜੋਤੀ ਯਾਦਵ ਨੇ ਮੈਨੂੰ ਮੈਸੇਜ ਦੇ ਉੱਤੇ ਕਿਹਾ ਕਿ ਇਸ ਕੇਸ ਤੋਂ ਦੂਰ ਹੋ ਜਾ। ਕਹਿੰਦੇ ਮੇਰੇ ਕੋਲ ਮੈਸੇਜ ਵੀ ਪਏ ਆ।
ਮੈਨੂੰ ਤਾਂ ਲੱਗਦਾ ਫਿਰ ਇਹ ਕਾਫੀ ਗੰਭੀਰ ਹੈ ਮਸਲਾ। ਇਹਦੇ ਤੇ ਜੇ ਹਜੇ ਵੀ ਸਰਕਾਰ ਕੋਈ ਜੇ ਗੰਭੀਰਤਾ ਨਹੀਂ ਦਿਖਾਉਂਦੀ ਤਾਂ ਮਾੜੀ ਗੱਲ ਹੋਊਗੀ। ਪਰ ਸਰਕਾਰ ਵੱਲੋਂ ਜਿਹੜੀ ਐਸਆਈਟੀ ਦੀ ਗੱਲ ਆਉਂਦੀ ਹੈਗੀ ਕਿ ਐਸਆਈਟੀ ਬਣਾਈ ਗਈ ਆ,
Bhagwant Mann ਜੀ ਤਾਂ ਆਪ ਕਹਿੰਦੇ ਹੁੰਦੇ ਆ, ਕਹਿੰਦੇ ਸਿੱਟਾਂ ਇਹ ਬੇਸਿੱਟਾਂ ਹੁੰਦੀਆਂ ਨੇਗੀਆਂ। ਗੱਲ ਵੀ ਠੀਕ ਹੈ ਵੀ ਜਿਹੜੀ ਹੁਣ ਤੁਸੀਂ ਆਪਦੇ ਮੰਤਰੀ ਦੇ ਉਹਦੇ ਖਿਲਾਫ, ਆਪਦੇ ਮੰਤਰੀ ਦੇ ਜਿੱਥੇ ਨਾਮ ਆਇਆ ਉੱਥੇ ਸਿੱਟ ਬਣਾਈ ਹੈ, ਤਾਂ ਬੇਸਿੱਟਾ ਹੀ ਹੋਣੀ ਹੈ ਜਦੋਂ ਮੰਤਰੀ ਬੈਠਾ ਇੱਥੇ। ਉਹ ਕਹਿੰਦੇ ਵੀ ਦੋਨੇ ਨੰਗਲ ਦੇ ਨੇ, Harjot Bains ਸਾਹਿਬ ਵੀ ਨੰਗਲ ਦੇ ਨੇ ਤੇ ਵਿਜੇ ਰਾਜ ਕਪੂਰੀਆ ਜੀ ਵੀ ਨੰਗਲ ਨੇ, ਤੇ ਸਰਵਰ ਵੀ ਨੰਗਲ ਦੇ ਵਿੱਚ ਲੱਗਿਆ। ਜਦੋਂ ਇਹਨਾਂ ਨੇ ਉੱਥੇ ਛਾਪਾ ਮਾਰਿਆ ਸੀ ਨਾ ਕਾਲ ਸੈਂਟਰ ਤੇ, ਉਹ ਸਰਵਰ ਨੰਗਲ ਤੋਂ ਹੀ ਬੰਦ ਹੋਇਆ ਸੀ।
ਇੱਕ ਮੰਤਰੀ ਦੇ ਉੱਤੇ ਜਾਂਚ ਹੋ ਰਹੀ ਹੈ, ਦੂਸਰੇ ਪਾਸੇ ਉਹਨਾਂ ਦੇ ਪਤਨੀ ਆਈਪੀਐਸ ਅਫਸਰ ਹੈ। ਅਸੀਂ ਤਾਂ ਇਹ ਕਹਿ ਨਹੀਂ ਰਹੇ ਕਿ ਉਹ ਦੋਸ਼ੀ ਸਾਬਤ ਹੋਣਗੇ, ਅਸੀਂ ਤਾਂ ਕਹਿੰਦੇ ਚਲੋ ਉਹਨਾਂ ਨੂੰ ਕਲੀਨ ਚਿੱਟ ਵੀ ਮਿਲਣੀ ਹੈ, ਉਹ ਸੱਚੇ ਸਾਬਤ ਹੋ ਕੇ ਆ ਜਾਣ। ਪਰ ਕੀ ਕੋਈ ਵੀ ਮੰਤਰੀ ਦੇ ਇੱਕ ਆਈਪੀਐਸ ਤੇ ਜੇ ਇਲਜ਼ਾਮ ਲੱਗਦੇ ਆ, ਇਹ ਸੰਭਵ ਹੈ ਕਿ ਜਿੰਨਾ ਚਿਰ ਉਹ ਅਹੁਦੇ ਤੇ ਬਣੇ ਆ ਉਹ ਜਾਂਚ ਨੂੰ ਪ੍ਰਭਾਵਿਤ ਨਹੀਂ ਕਰਨਗੇ? ਕਿਵੇਂ ਇਨਸ਼ੋਰ ਹੋਊਗਾ? ਮੈਂ
ਜੀ ਐਸਆਈਟੀ ਦੇ ਵਿੱਚ ਜਾਂਚ ਹੋਊਗੀ ਕਿ ਇਹ ਇਲਜ਼ਾਮ ਇੰਸਪੈਕਟਰ ਦੇ ਝੂਠੇ ਨੇ ਕਿ ਸੱਚੇ ਨੇ। ਮੈਂ ਕਹਿੰਦਾ ਬਿਲਕੁਲ ਜਾਂਚ ਹੋਣੀ ਚਾਹੀਦੀ ਹੈ, ਪਰ ਕੀ ਨੈਤਿਕਤਾ ਇਹ ਕਹਿੰਦੀ ਹੈ ਕਿ ਇੱਕ ਤੁਹਾਡਾ ਜਿਹੜਾ ਮੰਤਰੀ ਹੁਣ ਕੁਰਸੀ ਤੇ ਬੈਠਾ ਤੇ ਇੱਕ ਆਈਪੀਐਸ ਜਿਹੜਾ ਕਿ ਜਿਹੜੇ ਕਿ ਮੋਹਾਲੀ ਦੇ ਵਿੱਚ ਹੀ ਤੈਨਾਤ ਨੇ ਤੇ ਕੇਸ ਵੀ ਮੋਹਾਲੀ ਦਾ ਇਹ, ਉਹਨਾਂ ਨੂੰ ਕੀ ਤੁਹਾਨੂੰ ਇਹ ਉੱਥੇ ਰਹਿੰਦੇ ਹੋਏ ਜਾਂਚ ਨੂੰ ਪ੍ਰਭਾਵਿਤ ਨਹੀਂ ਕਰਨਗੇ? ਅਸੀਂ ਤੇ ਇਹੀ ਮੰਗ ਕੀਤੀ ਸੀਗੀ ਕਿ ਕਿਸੇ ਰਿਟਾਇਰਡ ਜੱਜ ਤੋਂ ਜਾਂ ਜੁਡੀਸ਼ੀਅਲ ਜਿਹੜੀ ਇਨਕੁਆਇਰੀ ਹੋਣੀ ਚਾਹੀਦੀ ਹੈ ਪ੍ਰੋਪਰ, ਤੇ ਜਾਂ ਫਿਰ ਐਕਸਟਰਨਲ ਏਜੰਸੀ ਜਿਵੇਂ ਸੀਬੀਆਈ ਹੋ ਗਈ। ਇਹਦੇ 'ਚ ਤੁਸੀਂ ਦੇਖੋ ਈਡੀ ਵੀ ਜਾਂਚ ਕਰ ਸਕਦੀ ਹੈ, ਕਿਉਂਕਿ ਇਹਦੇ 'ਚ ਐਫ ਆਈ ਆਰ ਹੋਈ ਹੋਈ ਹੈ। ਈਡੀ ਉਦੋਂ ਤੱਕ ਜਾਂਚ ਨਹੀਂ ਕਰ ਸਕਦੀ ਹੁੰਦੀ ਜਦੋਂ ਤੱਕ ਕਿਸੇ ਕੇਸ ਦੇ ਵਿੱਚ ਐਫ ਆਈ ਆਰ ਨਾ ਹੋਈ ਹੋਵੇ। ਇਹ ਕੇਸ ਦੇ ਵਿੱਚ ਐਫ ਆਈ ਆਰ ਵੀ ਹੋਈ ਹੋਈ ਹੈ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਸੌ ਕਰੋੜ ਬਹੁਤ ਵੱਡੀ ਰਕਮ ਹੁੰਦੀ ਹੈ, ਖਾਸ ਕਰਕੇ ਪੰਜਾਬ ਵਰਗੀ ਸਟੇਟ ਦੇ ਲਈ, ਜਿਹਦੇ ਵਿੱਚ ਸਰਕਾਰ ਇਹ ਅਰਜ਼ੀਆਂ ਦੇ ਰਹੀ ਹੋਵੇ ਸੈਂਟਰ ਨੂੰ ਵੀ ਭਾਈ ਅਸੀਂ ਕਰਜ਼ਾ ਹੋਰ ਚੱਕਣਾ, ਸਾਨੂੰ ਕਰਜ਼ਾ ਹੀ ਹੋਰ ਚੱਕ ਲੈਣ ਦਿਓ। ਉੱਥੇ ਸੌ ਕਰੋੜ ਦਾ ਇੱਕ ਘਪਲਾ ਹੁੰਦਾ ਤੇ ਨਾਮ ਆਉਂਦਾ ਇੱਕ ਮੰਤਰੀ ਦਾ ਤੇ ਪੰਜਾਬ ਦੀ ਇੱਕ ਆਈ ਪੀ ਐਸ ਦਾ। ਮਸਲੇ ਦੇ ਵਿੱਚ ਪੰਜਾਬ ਸਰਕਾਰ ਕਿੰਨੀ ਕੁ ਸੰਜੀਦਾ, ਕੀ ਕੁਛ ਹੋਇਆ, ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਪੰਜਾਬ ਦੀ ਅਸਲੀ ਵਿਰੋਧੀ ਧਿਰ, ਜਿਹੜੀ ਨਾਗਰਿਕ ਵਿਰੋਧੀ ਧਿਰ ਹੈ, ਵੈਸੇ ਹੀ ਕਹਿੰਦੇ ਹੁੰਦੇ ਆ ਨਾ ਕਿ ਇੱਕ ਸੁਚੇਤ ਹੋਣਾ ਚਾਹੀਦਾ ਬਸ਼ਿੰਦਿਆਂ ਨੂੰ, ਇਕੱਲਾ ਵੋਟ ਪਾ ਕੇ ਡੈਮੋਕ੍ਰੇਸੀ 'ਚ ਕੰਮ ਮੁੱਕਦਾ ਨਹੀਂ, ਪਰ ਜਿਨ੍ਹਾਂ ਨੇ ਇਹ ਕੰਮ ਨੂੰ ਅੱਗੇ ਤੋਰਿਆ, ਮੇਰੇ ਨਾਲ manik goyal ਨੇ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ?
ਬਹੁਤ ਵਧੀਆ।
ਘਪਲਾ ਤਾਂ ਬਹੁਤ ਵੱਡਾ ਜੇ ਇਹ ਸੱਚ ਆ, ਆਪਾਂ ਇਹਨੂੰ ਨਹੀਂ ਕਹਿੰਦੇ ਕਿਉਂਕਿ ਇੱਕ ਜਾਂਚ ਨੇ ਇਹਨੂੰ ਦੱਸਣਾ ਇਹ ਸਹੀ ਹੈ, ਇਲਜ਼ਾਮ ਲੱਗਿਆ, ਪਰ ਇਲਜ਼ਾਮ ਵੀ ਬਹੁਤ ਵੱਡੇ ਆ ਸੌ ਕਰੋੜ ਦੇ।
ਬਿਲਕੁਲ ਇਲਜ਼ਾਮ ਲੱਗਿਆ।
ਪਹਿਲਾਂ ਤਾਂ ਤੁਹਾਡੇ ਤੋਂ ਇਹੀ ਸੁਣਾਂਗੇ ਵੀ ਇਹਨੂੰ ਬਰੀਫ ਥੋੜ੍ਹਾ ਜਿਹਾ ਐਂ ਕਰਿਓ ਕਿ ਇਹ ਹੈ ਕੀ ਆ, ਪੂਰੀ ਗੱਲ ਕੀ ਆ, ਜਿਹਨੇ ਨਹੀਂ ਦੇਖਿਆ ਉਹਦੇ ਲਈ ਸਮਝਾਗੇ ਤਾਂ।
ਦੇਖੋ, ਇੱਕ ਪੰਜਾਬ ਪੁਲਿਸ ਦੇ ਇੰਸਪੈਕਟਰ ਨੇ ਅਮਨਜੋਤ ਕੌਰ, ਉਹ ਸਾਈਬਰ ਸੈੱਲ ਦੇ ਵਿੱਚ ਬਤੌਰ ਇੰਸਪੈਕਟਰ ਕੰਮ ਕਰਦੇ ਸੀ ਮੋਹਾਲੀ ਦੇ ਵਿੱਚ। ਉਹ ਕਹਿੰਦੇ ਵੀ ਮੈਂ ਬਤੌਰ ਜਦੋਂ ਇੰਸਪੈਕਟਰ ਕੰਮ ਕਰਦੀ ਸੀ, ਮੇਰੇ ਕੋਲ ਇੱਕ ਸ਼ਿਕਾਇਤ ਆਈ ਕਿ ਮੋਹਾਲੀ ਦੇ ਵਿੱਚ ਇੱਕ ਰੈਜ਼ੀਡੈਂਸ਼ੀਅਲ ਏਰੀਏ ਦੇ ਵਿੱਚ ਇੱਕ ਕਾਲ ਸੈਂਟਰ ਚਲਾਇਆ ਜਾ ਰਿਹਾ, ਜਿੱਥੇ ਸੌ ਦੇ ਕਰੀਬ ਮੁਲਾਜ਼ਮ ਰੱਖ ਕੇ ਬਾਹਰ, ਮਤਲਬ ਜਿਹੜੇ ਬਾਹਰ ਰਹਿੰਦੇ ਆ, ਵਿਦੇਸ਼ੀ ਲੋਕ ਰਹਿੰਦੇ, ਉਹਨਾਂ ਨੂੰ ਕਾਲਾਂ ਕੀਤੀਆਂ ਜਾਂਦੀਆਂ ਕਿ ਤੁਹਾਡਾ ਟੈਕਸ ਭਰਨ ਵਾਲਾ ਜੀ, ਤੁਹਾਡਾ ਸੋਸ਼ਲ ਸਿਕਿਉਰਿਟੀ ਦਾ, ਇੱਦਾਂ ਕਰਕੇ ਵੀ ਉਹਨਾਂ ਤੋਂ ਪੈਸੇ ਲੁੱਟੇ ਜਾ ਰਹੇ ਆ। ਤੇ ਉਹ ਉਹਨਾਂ ਨੇ ਇਹ ਵੀ ਕਿਹਾ ਵੀ ਸਕੈਮ ਸੌ ਕਰੋੜ ਤੋਂ ਉੱਪਰ ਦਾ ਸਕੈਮ ਹੈ। ਤੇ ਜਦੋਂ ਕਹਿੰਦੇ ਵੀ ਮੈਂ ਐਫ ਆਈ ਆਰ ਕੀਤੀ ਇਹਦੇ ਵਿੱਚ, ਤੇ ਜਿਹੜੇ ਉਹ ਸਕੈਮ ਚਲਾਉਣ ਵਾਲੇ ਸਰਗਨਾ ਸੀਗੇ, ਵਿਜੇ ਰਾਜ ਕਪੂਰੀਆ ਉਹਨਾਂ ਦਾ ਨਾਮ ਹੈ, ਉਹਨਾਂ ਨੂੰ ਫੜਿਆ, ਉਹਨਾਂ ਦੇ ਪਿਤਾ ਨੂੰ ਫੜਿਆ ਤੇ ਨਾਲ ਹੋਰ ਕਈ ਚਾਰ ਪੰਜ ਬੰਦੇ ਫੜੇ। ਤੇ ਉਸ ਤੋਂ ਬਾਅਦ ਕਹਿੰਦੇ ਚੀਜ਼ਾਂ ਬਹੁਤ ਬਦਲ ਗਈਆਂ। ਕਿਤੇ ਤਾਂ ਮੈਨੂੰ ਸ਼ਾਬਾਸ਼ੀ ਮਿਲਣੀ ਸੀ, ਕਿਤੇ ਕਹਿੰਦੇ ਵੀ ਚੀਜ਼ਾਂ ਉਲਟ ਹੋ ਗਈਆਂ ਮੇਰੇ। ਤੇ ਜਦੋਂ ਮੈਂ ਦੇਖਿਆ ਵੀ ਚੀਜ਼ਾਂ ਉਲਟ ਕਿਉਂ ਜਾ ਰਹੀਆਂ ਨੇ, ਇਹ ਜਿਹੜੀ ਇਨਵੈਸਟੀਗੇਸ਼ਨ ਹੈ ਜਾਂ ਇਹ ਜਿਹੜੀ ਜਾਂਚ ਅੱਗੇ ਕਿਉਂ ਨਹੀਂ ਵੱਧ ਰਹੀ, ਇਹਦੇ 'ਚ ਅੱਗੇ ਕਿਉਂ ਨਹੀਂ ਪ੍ਰੋਸੈਸ ਹੋ ਰਹੀ, ਤਾਂ ਮੈਨੂੰ ਪਤਾ ਲੱਗਿਆ ਕਿ ਜਿਹੜੇ ਵਿਜੇ ਰਾਜ ਕਪੂਰੀਆ ਜੀ ਨੇ, ਇਹਨਾਂ ਦੇ ਸਬੰਧ ਪੰਜਾਬ ਦੇ ਇੱਕ ਸਿੱਖਿਆ ਮੰਤਰੀ ਨਾਲ ਨੇ, ਜਿਨ੍ਹਾਂ ਦਾ ਨਾਮ Harjot Bains ਹੈ।
ਠੀਕ ਹੈ,
ਕਹਿੰਦੇ Harjot Bains ਜੀ ਡਾਇਰੈਕਟਲੀ ਇਸ ਜਾਂਚ ਨੂੰ ਪ੍ਰਭਾਵਿਤ ਕਰ ਰਹੇ ਸੀ। ਤੇ Harjot Bains ਜੀ ਦੇ ਹੀ ਜਿਹੜੇ ਵਾਈਫ ਨੇਗੇ ਆਈ ਪੀ ਐਸ ਜੋਤੀ ਯਾਦਵ, ਉਹ ਬਤੌਰ ਐਸ ਪੀ ਕੰਮ ਕਰਦੇ ਨੇ ਮੋਹਾਲੀ ਪੁਲਿਸ ਦੇ ਵਿੱਚ। ਤੇ ਕਹਿੰਦੇ ਉਹਨਾਂ ਨੇ ਵੀ ਮੈਨੂੰ ਪੁੱਛਿਆ ਕਿ ਇਹਦੀ ਕੀ ਡਿਟੇਲ ਹੈ। ਫਿਰ ਉਹਨਾਂ ਨੇ ਕਹਿੰਦੇ ਐਸ ਪੀ ਜੋਤੀ ਯਾਦਵ ਨੇ ਮੈਨੂੰ ਮੈਸੇਜ ਦੇ ਉੱਤੇ ਕਿਹਾ ਕਿ ਇਸ ਕੇਸ ਤੋਂ ਦੂਰ ਹੋ ਜਾ। ਕਹਿੰਦੇ ਮੇਰੇ ਕੋਲ ਮੈਸੇਜ ਵੀ ਪਏ ਆ।
ਮੈਨੂੰ ਤਾਂ ਲੱਗਦਾ ਫਿਰ ਇਹ ਕਾਫੀ ਗੰਭੀਰ ਹੈ ਮਸਲਾ। ਇਹਦੇ ਤੇ ਜੇ ਹਜੇ ਵੀ ਸਰਕਾਰ ਕੋਈ ਜੇ ਗੰਭੀਰਤਾ ਨਹੀਂ ਦਿਖਾਉਂਦੀ ਤਾਂ ਮਾੜੀ ਗੱਲ ਹੋਊਗੀ। ਪਰ ਸਰਕਾਰ ਵੱਲੋਂ ਜਿਹੜੀ ਐਸ I T ਦੀ ਗੱਲ ਆਉਂਦੀ ਹੈਗੀ ਕਿ ਐਸ I T ਬਣਾਈ ਗਈ ਆ, ਹਾਲਾਂਕਿ ਜਿਹੜੀ ਇੰਸਪੈਕਟਰ ਕੁੜੀ ਆ, ਮੈਂ ਪਹਿਲਾਂ ਆ ਵੀ ਗੱਲ ਕਰ ਲਾਂ, ਉਹ ਵੀ ਆਪਦੇ ਜਦੋਂ ਤੇ ਕਾਰਵਾਈ ਹੁੰਦੀ ਆ ਤਾਂ ਉਹਨੂੰ ਆਪਦੇ, ਕਿਉਂਕਿ ਉਹਦੇ ਉੱਤੇ ਮੈਨੂੰ ਲੱਗਦਾ ਇੱਕ ਕੇਸ ਪਾਇਆ ਗਿਆ ਤੇ ਉਹ ਤੋਂ ਬਾਅਦ ਹਾਈ ਕੋਰਟ, ਸੁਪਰੀਮ ਕੋਰਟ ਤੱਕ ਵੀ ਉਹ ਬੀਬੀ, ਹਾਂ ਹਾਂ ਮਾਫ ਕਰੋ, ਹਾਈ ਕੋਰਟ ਤੱਕ ਵੀ ਉਹਨੂੰ ਖੁਦ ਜਾਣਾ ਪੈਂਦਾ।
ਹਾਈ ਕੋਰਟ ਹਾਈ ਕੋਰਟ
ਇੱਕ ਪਾਸੇ ਉਹਨੂੰ ਸ਼ਾਬਾਸ਼ ਮਿਲਣੀ ਚਾਹੀਦੀ ਸੀ, ਪਰ ਉਹ ਆਪਦੇ ਬਚਾਅ ਦੇ ਲਈ ਲੜ ਰਹੀ ਹੈ।
ਹਾਂ, ਦੇਖੋ, ਉਹਦੇ ਤੇ ਵੀ ਇਲਜ਼ਾਮ ਲੱਗੇ ਸੀਗੇ ਤੇ ਉਹਦੇ ਦੇ ਉੱਤੇ ਉਹਨੇ ਆਪਣੀ ਚਿੱਠੀ ਦੇ ਵਿੱਚ ਦੱਸਿਆ ਕਿ ਇੱਕ ਜੁਡੀਸ਼ੀਅਲ ਆਫੀਸਰ ਨੇ ਇੱਕ ਇਹਨਾਂ ਬੰਦਿਆਂ ਤੋਂ, ਵਿਜੇ ਰਾਜ ਕਪੂਰੀ ਹੋਰਾਂ ਤੋਂ ਇੱਕ ਕਿਸੇ ਬਿੱਡ ਦੇ ਵਿੱਚ ਘਰ ਲਿਆ। ਘਰ ਦੇ ਇਲਜ਼ਾਮ ਲੱਗਿਆ ਕਿ ਉਸ ਐਫ ਆਈ ਆਰ ਦੇ ਬਦਲੇ ਇੱਕ ਘਰ ਦੀ ਡੀਲ ਹੋਈ, ਜਿਹੜੀ ਕਿ ਮੋਹਾਲੀ ਦੇ ਵਿੱਚ ਬਕਾਇਦਾ ਉਹਨਾਂ ਨੇ ਘਰ ਦਾ ਨੰਬਰ, ਐਡਰੈਸ ਲਿਖਿਆ ਕਿ ਇਹ ਉਸ ਜੁਡੀਸ਼ੀਅਲ ਆਫੀਸਰ ਨੇ ਲਿਆ। ਇਹ ਵੀ ਚਲੋ ਜਾਂਚ ਦਾ ਵਿਸ਼ਾ ਹੈ। ਉਸ ਤੋਂ ਬਾਅਦ ਜਦੋਂ ਇਹ ਜਾਂਚ ਹੋਈ, ਜਿਹੜੇ ਉਸ ਤੇ ਦੋਸ਼ ਲੱਗੇ ਸੀ, ਉਸ ਤੋਂ ਬਾਅਦ ਵਿਜੀਲੈਂਸ ਨੇ ਉਹਨਾਂ ਨੂੰ ਕਲੀਨ ਚਿੱਟ ਵੀ ਦਿੱਤੀ ਹੈ ਤੇ ਹਾਈ ਕੋਰਟ ਨੇ ਵੀ ਜਿਹੜੀ ਉਹ ਐਫ ਆਈ ਆਰ ਹੋਈ ਸੀ ਉਹਨੂੰ ਜ਼ਮਾਨਤ ਦੇ ਦਿੱਤੀ ਹੈ। ਤੇ ਮੈਂ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇਹ ਚੀਜ਼ਾਂ ਜਦੋਂ ਹੋਈਆਂ, ਜਦੋਂ ਜੋਤੀ ਯਾਦਵ ਜੀ ਨੇ ਤੇ ਜਿਹੜੇ ਆਪਣੇ ਮੰਤਰੀ ਨੇ ਇਹਦੇ ਵਿੱਚ ਇਨਵੋਲਵ ਹੋਣਾ ਸ਼ੁਰੂ ਹੋਏ, ਤੇ ਉਸ ਤੋਂ ਬਾਅਦ ਇਹ ਵੀ ਪਤਾ ਲੱਗਿਆ ਕਿ ਜਿਹੜੇ ਵਿਜੇ ਰਾਜ ਕਪੂਰੀਆ ਜੀ ਨੇ, ਇਹਨਾਂ ਨੇ ਇਸੇ ਕਾਲ ਸੈਂਟਰ ਦਾ ਸਰਵਰ ਨੰਗਲ ਦੇ ਵਿੱਚ ਲਾਇਆ ਹੋਇਆ। ਇਹ ਨੰਗਲ ਤੋਂ ਨੇ ਬੇਸਿਕਲੀ, ਨੰਗਲ ਨੰਗਲ ਸ਼ਹਿਰ, ਨੰਗਲ ਸ਼ਹਿਰ।
ਨੰਗਲ ਨੰਗਲ ਪਿੰਡ 'ਚ, ਅੱਛਾ ਨੰਗਲ ਸ਼ਹਿਰ ਜਿਹੜਾ Harjot Bains ਸਾਹਿਬ ਦਾ ਮੈਨੂੰ ਲੱਗਦਾ।
ਹਾਂ, Harjot Bains ਸਾਹਿਬ ਦੇ ਵੀ ਉੱਥੋਂ ਹੀ ਨੇ। ਇਹਨਾਂ ਦਾ ਵੀ ਪਿੰਡ ਨੰਗਲ ਦੇ ਬਿਲਕੁਲ ਨਾਲ ਹੀ ਹੈਗਾ, ਨੰਗਲ ਦੇ ਹੀ ਵੱਜਦੇ ਆ।
ਅੱਛਾ ਹਾਂ
ਤੇ ਉਹ ਕਹਿੰਦੇ ਵੀ ਦੋਨੇ ਨੰਗਲ ਦੇ ਨੇ, Harjot Bains ਸਾਹਿਬ ਵੀ ਨੰਗਲ ਦੇ ਨੇ ਤੇ ਵਿਜੇ ਰਾਜ ਕਪੂਰੀਆ ਜੀ ਵੀ ਨੰਗਲ ਨੇ, ਤੇ ਸਰਵਰ ਵੀ ਨੰਗਲ ਦੇ ਵਿੱਚ ਲੱਗਿਆ।
ਹਾਂ।
ਜਦੋਂ ਇਹਨਾਂ ਨੇ ਉੱਥੇ ਛਾਪਾ ਮਾਰਿਆ ਸੀ ਨਾ ਕਾਲ ਸੈਂਟਰ ਤੇ, ਉਹ ਸਰਵਰ ਨੰਗਲ ਤੋਂ ਹੀ ਬੰਦ ਹੋਇਆ ਸੀਗਾ।
ਹੁਣ ਐਸ I T ਬਣੀ ਕਾਹਦੇ ਲਈ ਆ, ਕੀ ਜਾਂਚ ਕਰ ਰਹੀ ਹੈ ਐਸ I T?
ਨਹੀਂ, ਐਸ I T ਦੇਖੋ, ਜਦੋਂ ਇਹ ਚੀਜ਼ਾਂ ਬਾਹਰ ਆਈਆਂ ਉਸ ਤੋਂ ਬਾਅਦ ਇਹ ਇੱਕ ਵਿਸਫੋਟਕ ਖੁਲਾਸਾ ਸੀਗਾ ਕਿ ਜਿਹੜੀ ਇੰਨੀ ਜਾਣਕਾਰੀ ਕਿ ਇੱਕ ਮੰਤਰੀ ਦਾ ਸੌ ਕਰੋੜ ਦੇ ਘੁਟਾਲੇ ਦੇ ਵਿੱਚ ਨਾਂ ਆਇਆ, ਉਸ ਤੋਂ ਬਾਅਦ ਉਹਨਾਂ ਦੀ ਆਈ ਪੀ ਐਸ ਵਾਈਫ ਦਾ ਨਾਮ ਆਇਆ, ਉਸ ਤੋਂ ਬਾਅਦ ਇੱਕ ਹੋਰ ਵੀ ਇੰਨੇ ਇਲਜ਼ਾਮ ਲੱਗੇ ਕਿ ਇੱਕ ਇਲਜ਼ਾਮ ਉਹਦੇ 'ਚ ਇਹ ਵੀ ਲੱਗਿਆ ਕਿ ਗਿਆਰਾਂ ਸੌ ਅਠਵੰਜਾ ਵਾਲਾ ਜਿਹੜਾ ਪ੍ਰੋਫੈਸਰਸ ਦੀ ਚੱਲਦੀ ਪਈ ਹੈ, ਰੌਲਾ ਚੱਲਦਾ ਪਿਆ, ਉਹਦੇ 'ਚ ਤੁਹਾਡੇ ਯਾਦ ਹੋਣਾ ਕਿ ਇੱਕ ਪ੍ਰੋਫੈਸਰ ਬਲਵਿੰਦਰ ਕੌਰ ਨੇ ਸੁਸਾਈਡ ਕਰ ਲਿਆ ਸੀ, ਜਿਹਦੇ 'ਚ ਉਹਨਾਂ ਨੇ ਚਿੱਠੀ ਦੇ ਵਿੱਚ ਇਸੇ ਮੰਤਰੀ ਤੇ, ਮੰਤਰੀ Harjot Bains ਤੇ ਇਲਜ਼ਾਮ ਲਾਏ ਸੀ ਕਿ ਮੰਤਰੀ ਨੇ ਸਾਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਤੇ ਸਾਨੂੰ ਬੁਲਾ ਕੇ ਪੁੱਠਾ ਵੀ ਬੋਲਿਆ, ਤੇ ਉਹਦੇ 'ਚ ਇਹ ਵੀ ਕਿਹਾ ਸੀ ਕਿ ਇਹ ਮੰਤਰੀ ਦਾ ਜਿਸ ਤਰੀਕੇ ਦਾ ਬਿਹੇਵੀਅਰ ਸੀ, ਮੈਂ ਉਹਦੇ ਕਰਕੇ ਸੁਸਾਈਡ ਕਰ ਰਹੀ ਹਾਂ।
ਹਾਂ ਬਿਲਕੁਲ।
ਉਹਨੇ ਬਕਾਇਦਾ ਪ੍ਰੋਪਰ ਪੂਰੀ ਚਿੱਠੀ ਲਿਖੀ ਸੀਗੀ ਜਦੋਂ ਸੁਸਾਈਡ ਕੀਤਾ ਸੀ। ਤੇ ਉਹਨਾਂ ਨੇ ਇਲਜ਼ਾਮ ਲਾਏ ਵੀ ਜਿਹੜੇ ਮੰਤਰੀ ਜੀ ਦੇ ਪਤਨੀ ਨੇ, ਆਈ ਪੀ ਐਸ ਜੋਤੀ ਯਾਦਵ ਨੇ, ਮੈਂ ਸਾਈਬਰ ਸੈੱਲ ਦੇ ਵਿੱਚ ਸੀ, ਇਹਨਾਂ ਨੇ ਮੈਨੂੰ ਬੁਲਾ ਕੇ ਉਹ ਕੁੜੀ ਦਾ ਨੰਬਰ ਤੇ ਉਹਦੇ ਇੱਕ ਘਰਦਿਆਂ ਦਾ ਨੰਬਰ, ਉਹਦੀਆਂ ਗੈਰ ਕਾਨੂੰਨੀ ਤੌਰ ਤੇ ਉਹਦੀ ਕਾਲ ਡਿਟੇਲਾਂ ਕਢਾਈਆਂ। ਇੱਕ ਹੁੰਦਾ ਨਾ ਕਾਲ ਡਿਟੇਲ ਕਢਾਉਣ ਦਾ ਇੱਕ ਪ੍ਰੋਸੀਜਰ ਹੈ ਕਿ ਤੁਹਾਨੂੰ ਕਿਸੇ ਕਿਸੇ ਤੁਹਾਨੂੰ ਕੇਸ ਦੇ ਵਿੱਚ ਚਾਹੀਦੀਆਂ ਨੇ ਤਾਂ ਤੁਹਾਨੂੰ ਲਿਖ ਕੇ ਦੇਣਾ ਪਊਗਾ, ਉਹਦੀ ਮਨਜ਼ੂਰੀ ਲੈਣੀ ਪਊ, ਫਿਰ ਕਾਲ ਡਿਟੇਲਸ। ਕਹਿੰਦੇ ਕਹਿੰਦੇ ਆ ਨੰਬਰ ਨੇ, ਉਹਨਾਂ ਨੇ ਨੰਬਰ ਵੀ ਦਿੱਤੇ ਵੀ ਇਹਦੇ ਚੋਂ ਇੱਕ ਪ੍ਰੋਫੈਸਰ ਬਲਵਿੰਦਰ ਕੌਰ ਦਾ ਨੰਬਰ ਹੈ ਤੇ ਇੱਕ ਉਹਨਾਂ ਦੇ ਘਰ ਦਾ ਨੰਬਰ ਹੈ, ਇਹ ਇਹਦੀ ਕਾਲ ਡਿਟੇਲਸ ਕਢਾਈਆਂ। ਤੇ ਉਹਨਾਂ ਨੇ ਇਹ ਵੀ ਇਲਜ਼ਾਮ ਲਾਇਆ ਕਿ ਕਾਲ ਡਿਟੇਲਸ ਕਢਾ ਕੇ ਉਹ ਆਪਣੇ ਪਤੀ ਨੂੰ ਜਿਹੜਾ ਹੈਗਾ ਕੇਸ ਦੇ ਵਿੱਚੋਂ ਬਚਾ ਰਹੇ ਸੀ। ਮਤਲਬ ਬਹੁਤ ਵੱਡਾ ਇਲਜ਼ਾਮ ਹੈ।
ਹਾਂ
ਇੱਕ ਇੱਕ ਜਿਹੜੀ ਪ੍ਰੋਫੈਸਰ ਹੈ ਪੰਜਾਬ ਦੀ ਹੋਣਹਾਰ ਕੁੜੀ ਨੇ ਸੁਸਾਈਡ ਕੀਤਾ Harjot Bains ਜੀ ਦਾ ਨਾਂ ਲਿਖ ਕੇ, ਤੇ ਉਹਦੇ ਵਿੱਚੋਂ ਇਸ ਤਰੀਕੇ ਦੇ ਨਾਲ ਜਿਹੜਾ ਇਲਜ਼ਾਮ ਲੱਗਿਆ ਕਿ ਕਾਲ ਡਿਟੇਲਸ ਇਲੀਗਲ ਤਰੀਕੇ ਨਾਲ ਕਢਾਈਆਂ ਗਈਆਂ, ਇਹ ਵੀ ਇਲਜ਼ਾਮ।
ਆਮ ਆਦਮੀ ਪਾਰਟੀ ਸਭ ਤੋਂ ਵੱਧ ਰੌਲਾ ਨੈਤਿਕਤਾ ਦਾ ਪਾਉਂਦੀ ਆ।
ਬਿਲਕੁਲ।
ਇਹ ਕਹਿੰਦੇ ਸੀ ਨਾ ਅਸੀਂ ਤਾਂ ਕੁਝ ਵੱਖਰਾ ਸਰਜਣ ਆਏ ਆ। ਜਦੋਂ ਕਿਸੇ ਪਹਿਲਾਂ ਜਦੋਂ ਇਹ ਅੰਦੋਲਨ ਅੰਦੋਲਨ ਜੇ ਕਰਦੇ ਹੁੰਦੇ ਸੀ ਆਪਦੇ, ਉਦੋਂ ਇਹ ਕਹਿੰਦੇ ਹੁੰਦੇ ਸੀ ਵੀ ਕਿਸੇ ਵੀ ਤੇ ਵੀ ਇਲਜ਼ਾਮ ਲੱਗੇ ਜਾਣ ਤੇ ਉਹਨੂੰ ਹਟ ਕੇ ਪਹਿਲਾਂ ਅਸਤੀਫਾ ਦੇਣਾ ਚਾਹੀਦਾ, ਫਿਰ ਜਦੋਂ ਜੇ ਇਲਜ਼ਾਮ ਨਹੀਂ ਸਾਬਤ ਹੁੰਦੇ ਤਾਂ ਫਿਰ ਵਾਪਸ ਉਹਨੂੰ ਆਉਣਾ ਚਾਹੀਦਾ ਗਾ ਉਸ ਅਹੁਦੇ ਦੇ ਉੱਤੇ। Harjot Bains ਨੇ ਮੈਨੂੰ ਤਾਂ ਲੱਗਦਾ ਨਹੀਂ ਅਸਤੀਫਾ ਦਿੱਤਾ, ਇਲਜ਼ਾਮ ਤਾਂ ਉਹਨਾਂ ਤੇ ਬਹੁਤ ਗੰਭੀਰ ਲੱਗਿਆ।
ਨਹੀਂ, ਅਸਤੀਫਾ ਦੇਖੋ, ਅਸਤੀਫਾ ਤੇ ਤੁਸੀਂ ਦੇਖੋ ਕਿ ਕੇਜਰੀਵਾਲ ਜੀ ਦੇ ਵੀ ਕਿੱਡਾ ਵੱਡਾ ਇਲਜ਼ਾਮ ਲੱਗਿਆ, ਜੇਲ੍ਹ ਵੀ ਗਏ, ਅਸਤੀਫਾ ਤਾਂ ਉਹਨਾਂ ਨੇ ਨਹੀਂ ਦਿੱਤਾ।
ਹਾਂ, ਅੱਜ ਦੂ ਭੇੜੇ ਤਾਂ ਨਹੀਂ ਲੱਗ ਸਕਦੇ।
ਮਤਲਬ ਇੱਕ ਤਰ੍ਹਾਂ ਦੀ ਬੇਸ਼ਰਮੀ ਹੈ। ਅੱਗੇ ਹੁੰਦਾ ਸੀਗਾ ਕਿ ਮਾੜੀਆਂ ਤੋਂ ਮਾੜੀਆਂ ਪਾਰਟੀਆਂ ਦੇ ਬੰਦੇ ਵੀ ਜਦੋਂ ਕੋਈ ਇਹੋ ਜਿਹਾ ਇਲਜ਼ਾਮ ਲੱਗਦਾ ਸੀ, ਅਗਲਾ ਅਸਤੀਫਾ ਦੇ ਦਿੰਦਾ ਸੀ। ਦੇਖੋ ਅਸਤੀਫੇ ਦੇ ਵਿੱਚ ਕੀ ਆ, ਹੁਣ ਇਲਜ਼ਾਮ ਲੱਗਿਆ, ਉਦੋਂ ਬਾਅਦ ਉਹਦੀ ਜਾਂਚ ਕਰਾਓ, ਓਨਾ ਟਾਈਮ ਅਸਤੀਫਾ ਦੇ ਦਿਓ, ਉਦੋਂ ਬਾਅਦ ਜਦੋਂ ਜਾਂਚ ਦੇ ਵਿੱਚ ਤੁਸੀਂ ਕਲੀਅਰ ਹੋ ਗਏ ਤੇ ਫਿਰ ਦੁਬਾਰਾ ਆ ਜਾਓ। ਇੱਕ ਵਾਰ ਇੱਕ ਵਾਰ ਤੁਸੀਂ ਰਾਜ ਭਵਨ ਹੀ ਜਾ ਕੇ ਆਉਣਾ।
ਪਰ ਪਰ ਮੈਂ ਇੰਨਾ ਹੀ ਪੁੱਛਦਾ, ਇੱਕ ਮੰਤਰੀ ਦੇ ਉੱਤੇ ਜਾਂਚ ਹੋ ਰਹੀ ਹੈ, ਦੂਸਰੇ ਪਾਸੇ ਉਹਨਾਂ ਦੇ ਪਤਨੀ ਆਈਪੀਐਸ ਅਫਸਰ ਹੈ। ਅਸੀਂ ਤਾਂ ਕਹਿ ਹੀ ਨਹੀਂ ਰਹੇ ਕਿ ਉਹ ਦੋਸ਼ੀ ਸਾਬਤ ਹੋਣਗੇ, ਅਸੀਂ ਤਾਂ ਕਹਿੰਦੇ ਚਲੋ ਉਹਨਾਂ ਨੂੰ ਕਲੀਨ ਚਿੱਟ ਵੀ ਮਿਲਣੀ ਹੈ, ਉਹ ਸੱਚੇ ਸਾਬਤ ਹੋ ਕੇ ਆ ਜਾਣਾ।
ਹਾਂਜੀ,
ਪਰ ਕੀ ਕੋਈ ਵੀ ਮੰਤਰੀ ਦੇ ਇੱਕ ਆਈਪੀਐਸ ਤੇ ਜੇ ਇਲਜ਼ਾਮ ਲੱਗਦੇ ਆ, ਇਹ ਸੰਭਵ ਹੈ ਕਿ ਜਿੰਨਾ ਚਿਰ ਉਹ ਅਹੁਦੇ ਤੇ ਬਣੇ ਆ ਉਹ ਜਾਂਚ ਨੂੰ ਪ੍ਰਭਾਵਿਤ ਨਹੀਂ ਕਰਨਗੇ? ਕਿਵੇਂ ਇਨਸ਼ੋਰ ਹੋਊਗਾ? ਮੈਂ ਤਾਂ ਸਮਝ ਹੀ ਨਹੀਂ ਆਉਂਦੀ ਇਹ ਗੱਲ।
ਬੜੇ ਦਿਨ ਲਾ ਦਿੱਤੇ ਤੇ ਐਸਆਈਟੀ ਬਣਾਉਣ ਤੇ, ਕਿ ਕਹਿੰਦੇ ਜੀ ਐਸਆਈਟੀ ਦੇ ਵਿੱਚ ਜਾਂਚ ਹੋਊਗੀ ਕਿ ਇਹ ਇਲਜ਼ਾਮ ਇੰਸਪੈਕਟਰ ਦੇ ਝੂਠੇ ਨੇ ਕਿ ਸੱਚੇ ਨੇ। ਮੈਂ ਕਹਿੰਦਾ ਬਿਲਕੁਲ ਜਾਂਚ ਹੋਣੀ ਚਾਹੀਦੀ ਹੈ, ਪਰ ਕੀ ਨੈਤਿਕਤਾ ਇਹ ਕਹਿੰਦੀ ਹੈ ਕਿ ਇੱਕ ਤੁਹਾਡਾ ਜਿਹੜਾ ਮੰਤਰੀ ਹੁਣ ਕੁਰਸੀ ਤੇ ਬੈਠਾ ਤੇ ਇੱਕ ਆਈਪੀਐਸ ਜਿਹੜਾ ਕਿ ਜਿਹੜੇ ਕਿ ਮੋਹਾਲੀ ਦੇ ਵਿੱਚ ਹੀ ਤੈਨਾਤ ਨੇ ਤੇ ਕੇਸ ਵੀ ਮੋਹਾਲੀ ਦਾ ਇਹ, ਉਹਨਾਂ ਨੂੰ ਕੀ ਤੁਹਾਨੂੰ ਇਹ ਉੱਥੇ ਰਹਿੰਦੇ ਹੋਏ ਜਾਂਚ ਨੂੰ ਪ੍ਰਭਾਵਿਤ ਨਹੀਂ ਕਰਨਗੇ? ਕੀ ਪੋਸੀਬਲ ਹੈਗਾ ਕਿ ਕੋਈ ਵੀ ਪੰਜਾਬ ਦਾ ਅਫਸਰ, ਕੋਈ ਚਾਹੇ ਉਹ ਆਈਪੀਐਸ ਅਫਸਰ ਹੈ ਚਾਹੇ ਆਈਏਐਸ ਅਫਸਰ ਹੈ, ਉਹ ਮੰਤਰੀ ਤੋਂ ਉਹ ਮੰਤਰੀ ਦੇ ਉੱਤੋਂ ਦੀ ਹੋ ਕੇ ਜਾਂਚ ਕਰ ਸਕਦਾ? ਮਤਲਬ ਮੈਨੂੰ ਨਹੀਂ ਲੱਗਦਾ ਇਹ ਚੀਜ਼ਾਂ ਹੋ ਸਕਦੀਆਂ ਨੇਗੀਆਂ। ਤੇ ਨਾਲ ਹੀ ਉੱਥੇ ਬਹੁਤ ਰੇਅਰ ਕੇਸ ਦੇ ਵਿੱਚ ਹੋ ਸਕਦੀਆਂ ਨੇ, ਬਹੁਤ ਰੇਅਰ ਰੇਅਰੈਸਟ ਗੱਲਾਂ ਨੇਗੀਆਂ ਜਿਹੜੀਆਂ ਕਿ ਇੰਨੀ ਛੇਤੀ।
ਬਹੁਤ ਰੇਅਰ ਕੇਸ ਦੇ ਵਿੱਚ, ਬਹੁਤ ਰੇਅਰ ਕੇਸ ਦੇ ਵਿੱਚ ਹਾਂ ਹਾਂ ਮਤਲਬ ਇੱਥੇ ਮੈਂ ਇੱਕ ਸੈੱਟ ਉਹ ਵੀ ਦੇਖੀ ਹੈ ਜਿਹੜੀ ਪ੍ਰਬੋਧ ਕੁਮਾਰ ਹੋਰਾਂ ਦੀ ਸੈੱਟ ਸੀਗੀ, ਉਹ ਹਾਂ ਉਹ ਹਾਈ ਕੋਰਟ ਦੀ ਸੀ, ਤੇ ਮਤਲਬ ਦੇਖ ਕੇ ਤੁਸੀਂ ਕਹਿਣੇ ਹੋ ਵੀ ਸਲਾਮ ਕਰਨਾ ਬਣਦਾ ਬੰਦੇ ਨੂੰ, ਪਰ ਉਹ ਵੀ ਪੰਜਾਬ ਦੇ ਅਫਸਰ ਹੀ ਸੀਗੇ ਜਿਹੜੇ ਉਸੇ ਹਾਈ ਕੋਰਟ ਵੱਲੋਂ ਪਹਿਲਾਂ ਬਣਾਏ ਗਏ ਸੀ, ਜਿਹੜੇ ਜੇਲ੍ਹ ਡਿਪਾਰਟਮੈਂਟ ਦੇ ਕਰਕੇ।
ਉਹ ਉਹ ਕੋਰਟ ਦੀ ਸੀ, ਹਾਈ ਕੋ ਉਹ ਹਾਈ ਕੋਰਟ ਦੀ ਸੀ, ਉਹ ਪੰਜਾਬ ਸਰਕਾਰ ਦੀ ਨਹੀਂ ਸੀ। ਹਾਂ, ਉਹ ਹਾਈ ਹਾਈ ਕੋਰਟ ਦੀ ਸੀ। ਹਾਂ, ਉਹ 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 ਆਰਡਰ ਸੀਗੇ। ਹਾਂ, ਉਹ ਹਾਂ ਉਹ ਦੇਖੋ ਇਹਦੇ 'ਚ ਇਹ ਹੈ ਕਿ ਦੇਖੋ ਤੁਹਾਡਾ ਇਹਦੇ 'ਚ ਕੀ ਚਾਹੀਦਾ ਸੀਗਾ, ਨੈਤਿਕਤਾ ਦੀ ਤੁਸੀਂ ਗੱਲ ਕੀਤੀ, ਇਹਦੇ ਚਾਹੀਦਾ ਸੀ ਕਿ ਮੰਤਰੀ Harjot Bains ਜਦੋਂ ਇਲਜ਼ਾਮ ਲੱਗ ਗਿਆ, ਹੁਣ ਐਸਆਈਟੀ ਬਣੀ ਹੈ, ਤਾਂ ਉਹਨਾਂ ਨੂੰ ਅਸਤੀਫਾ ਦੇ ਕੇ ਇੱਕ ਵਾਰੀ ਆਪਦਾ ਘਰੇ ਬੈਠ ਜਾਣਾ ਚਾਹੀਦਾ ਸੀ, ਕੰਮ ਕਰਦੇ ਰਹਿਣਾ ਚਾਹੀਦਾ ਸੀ, ਘਰੇ ਤਾਂ ਕਿਉਂ ਬਹਿਣਾ ਸੀਗਾ।
ਹਾਂ ਨਾ,
ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਵਾਈਫ ਨੇਗੇ ਫੀਲਡ ਦੇ ਵਿੱਚ ਤੈਨਾਤ ਨੇ, ਉਹਨਾਂ ਨੂੰ ਲਾਈਨ ਹਾਜ਼ਰ ਹੋ ਜਾਣਾ ਚਾਹੀਦਾ, ਲਾਈਨ ਦੇ ਵਿੱਚ, ਪੁਲਿਸ ਲਾਈਨ ਦੇ ਵਿੱਚ ਕੰਮ ਕਰਨਾ ਚਾਹੀਦਾ, ਹੈੱਡਕੁਆਟਰ ਤੇ ਕੰਮ ਕਰਨਾ ਚਾਹੀਦਾ ਸੀ, ਮਤਲਬ ਗਰਾਊਂਡ ਤੇ ਗਰਾਊਂਡ ਵਾਲੀ ਪੋਸਟਿੰਗ ਛੱਡਣੀ ਚਾਹੀਦੀ ਸੀ। ਉਸ ਤੋਂ ਬਾਅਦ ਜਦੋਂ ਇਹ ਜਾਂਚ ਕੰਪਲੀਟ ਹੋ ਜਾਂਦੀ, ਇੰਡੀਪੈਂਡੈਂਟਲੀ ਕੰਪਲੀਟ ਹੋ ਜਾਂਦੀ, ਉਹਦੇ 'ਚ ਕੋਈ ਸਿੱਟਾ ਨਿਕਲਿਆ ਹੁੰਦਾ, ਜੇ ਦੋਨਾਂ ਤੇ ਕੋਈ ਦੋਸ਼ ਨਹੀਂ ਹੈਗਾ ਤਾਂ ਉਹ ਆਪਣੀ ਉਹ ਆਪਣੀ ਥਾਂ ਤੇ ਪੋਸਟਿੰਗ ਲੈ ਲੈਂਦੇ, Harjot Bains ਜੀ ਦੁਬਾਰਾ ਸਹੁੰ ਚੁੱਕ ਲੈਂਦੇ, ਇੱਕ ਵਾਰ ਰਾਜ ਭਵਨ ਹੀ ਜਾ ਕੇ ਆਉਣਾ ਕਿਹੜਾ ਕੋਈ ਵੱਡੀ ਗੱਲ ਆ। ਮਤਲਬ ਇਹ ਛੋਟੀਆਂ ਗੱਲਾਂ ਨੇਗੀਆਂ। ਨੈਤਿਕਤਾ ਤੋਂ ਤੇ ਨੈਤਿਕਤਾ ਜੇ ਤੁਸੀਂ
ਫਿਰ ਇਹ ਦੂਜਿਆਂ ਨੂੰ ਪੜਾਉਣ ਵਾਸਤੇ ਇਹ ਪਾਠ।
ਨੈਤਿਕਤਾ ਦੂਜਿਆਂ ਨੂੰ ਪੜ੍ਹਾਉਣ ਵਾਸਤੇ ਹੀ ਆ, ਮੈਨੂੰ ਵੀ ਇਹੀ ਲੱਗਦਾ। ਤੁਸੀਂ ਦੇਖੋ ਨਾ ਕਿ ਦੂਜਿਆਂ ਨੂੰ ਕੋਈ ਮਾੜੀ ਜਿਹੀ ਗੱਲ ਹੋ ਜੇ ਕੋਈ ਪੰਜਾਬ ਦਾ ਬੰਦਾ ਜੇਲ੍ਹ 'ਚ ਚਲਾ ਜਾਵੇ, ਕੋਈ ਪੰਜਾਬ ਦਾ ਵਿਰੋਧੀ ਪਾਰਟੀ ਦਾ ਕੋਈ ਵੀ ਲੀਡਰ ਚਲਿਆ ਜਾਵੇ, ਉਹਨੂੰ ਮਿੰਟ 'ਚ ਇਹ ਗੁਨਾਹਗਾਰ ਬਣਾ ਦਿੰਦੇ ਆ, ਉਹ ਤੇ ਇਲਜ਼ਾਮ ਲਾਉਣਗੇ ਵੱਡੇ ਵੱਡੇ।
ਹਾਂ ਹਾਂ,
ਇਹਨਾਂ ਦੀ ਸਾਰੀ ਲੀਡਰਸ਼ਿਪ,
ਕਿਸੇ ਦੇ ਘਰੋਂ ਪੈਸੇ ਗਿਣਨ ਵਾਲੀ ਜੇ ਮਸ਼ੀਨ ਵੀ ਫੜੀ ਗਈ, ਉਹਨੂੰ ਵੀ ਇਹ ਕਹਿ ਕੇ ਭੰਡ ਦੇਣਾ, ਹਾਂ, ਵੀ ਨਜਾਇਜ਼ ਪੈਸਾ ਕਮਾਇਆ ਵਾ।
ਹਾਂ, ਉਹਨੂੰ ਕਹਿਣਗੇ ਜੀ ਆਪਕੋ ਆਪ ਉਹਨੂੰ ਕਹਿ ਉਹਨੂੰ ਕਹਿਣਗੇ ਕਿ ਆਪ ਯਕੀਨ ਨਹੀਂ ਮਾਨੋਗੇ ਹਮੇਂ ਕਿਆ ਮਿਲਾ, ਪੈਸੇ ਕਮਾਣੇ, ਪੈਸੇ ਗਿਣਨੇ ਵਾਲੀ।
ਹਾਂ,
ਯਾਰ ਇੱਥੇ ਤੁਸੀਂ ਨਾ ਕਿਤੇ ਚਲੇ ਜਾਓ, ਲੋਕਾਂ ਨੇ ਦੋ ਚਾਰ ਹਜ਼ਾਰ ਦੀ ਚੀਜ਼ ਹੈ ਉਹ ਲੋਕਾਂ ਨੇ ਉਹੀ ਰੱਖ ਰੱਖੀ ਹੈ ਘਰੇ, ਕਿਹੜਾ ਕੋਈ ਇਹਦਾ ਕੋਈ ਚੀਜ਼ਾਂ ਹੀ ਨਹੀਂ ਗਈਆਂ।
ਪੈਸੇ
ਮਤਲਬ ਮਤਲਬ ਮੈਂ ਸਮਝਦਾ ਕਿ ਜਦੋਂ ਹੁਣ ਤੁਹਾ ਜਦੋਂ ਇਹਨਾਂ ਦਾ ਬੰਦਾ ਅੰਦਰ ਜਾਵੇ, ਕਿੰਨੇ ਹੀ ਮੰਤਰੀ ਸਿਸੋਦੀਆ, ਕੇਜਰੀਵਾਲ, ਇਹਨਾਂ ਦੇ ਹੈਲਥ ਮਿਨਿਸਟਰ, ਕਿੰਨੇ ਹੀ ਬੰਦੇ ਇਹਨਾਂ ਦੇ ਜੇਲ੍ਹ 'ਚ ਗਏ, ਸਾਲ ਸਾਲ ਹੋ ਗਿਆ, ਦੋ ਦੋ ਸਾਲ ਹੋ ਗਏ, ਜਦੋਂ ਬਾਹਰ ਆ ਜਾਂਦੇ ਸੱਚ ਦੀ ਜਿੱਤ ਹੋਈ ਵੀ ਸੋਡਾ ਬੰਦਾ ਜੇ ਅੰਦਰ ਗਿਆ ਜ਼ਮਾਨਤ ਤੇ ਬਾਹਰ ਆ ਜੇ।
ਜ਼ਮਾਨਤ ਤੇ ਜੇ ਬਾਹਰ ਆ ਜਾਣ।
ਅੱਜ ਕੇਜਰੀਵਾਲ ਜ਼ਮਾਨਤ ਤੇ ਬਾਹਰ ਆਇਆ, ਉਹ ਤੇ ਕੋਰਟ ਨੇ ਦਸ ਰਿਸਟ੍ਰਿਕਸ਼ਨਸ ਲਾਈਆਂ ਵੀ ਤੁਸੀਂ ਕੇਸ ਤੇ ਨਹੀਂ ਬੋਲਣਾ, ਤੁਸੀਂ ਬਾਹਰ ਨਹੀਂ ਜਾਣਾ, ਜਦੋਂ ਅਸੀਂ ਬੁਲਾਵਾਂਗੇ ਉਦੋਂ ਆਉਣਾ, ਤੁਸੀਂ ਕਿਸੇ ਹੋਰ ਪਾਸੇ ਨਹੀਂ ਜਾਣਾ। ਬਸ ਸੱਚ ਦੀ ਜਿੱਤ ਹੋ ਗਈ, ਭੰਗੜੇ ਪਾਈ ਜਾਂਦੇ ਆ। ਤੇ ਦੂਜਾ ਜੇ ਅੰਦਰ ਚਲਾ ਜਾਵੇ ਫਿਰ ਇਹ ਫੜ ਲਿਆ ਜੀ ਅਸੀਂ, ਹਮਨੇ ਬਹੁਤ ਬੜਾ ਤਸਕਰ ਅੰਦਰ ਅੰਦਰ ਕਰ ਦਿਆ।
ਪਰ ਮੰਨ ਕੇ ਬਈ ਇਹ ਤੇ ਹੋਣਾ ਕੀ ਚਾਹੀਦਾ ਜੇ ਆਪਾਂ ਇਸ ਕੇਸ ਦੀ ਗੱਲ ਕਰੀਏ
ਹਾਂਜੀ, ਦੁਬਾਰਾ ਮੁੜਦੇ ਹਾਂ ਕੇਸ ਤੇ। ਦੇਖੋ, ਕੇਸ ਦੇ ਵਿੱਚ ਹੋਣਾ ਇਹੀ ਚਾਹੀਦਾ, ਜਿਵੇਂ ਮੈਂ ਦੱਸਿਆ ਕਿ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ, ਉਹ ਇੱਕ ਬਤੌਰ ਐਮ ਐਲ ਏ ਕੰਮ ਕਰੀ ਜਾਣ, ਜਾਂਚ ਨੂੰ ਪ੍ਰਭਾਵਿਤ ਨਾ ਕਰਨਗੇ, ਸਾਡਾ ਮੰਨਣਾ, ਲੋਕਾਂ ਦਾ ਵੀ ਇਹੀ ਮੰਨਣਾ। ਤੇ ਨਾਲ ਹੀ ਜਿਹੜੇ ਆਈ ਪੀ ਐਸ ਜੋਤੀ ਯਾਦਵ ਜੀ ਨੇ, ਉਹਨਾਂ ਨੂੰ ਵੀ ਜਿਹੜੀ ਆਪਣੀ ਫੀਲਡ ਵਾਲੀ ਪੋਸਟ ਹੈ ਉੱਥੋਂ ਜਿਹੜਾ ਹੈਗਾ ਪੁਲਿਸ ਕੁਆਟਰ ਹੈਡ, ਹਾਂ, ਉਹ ਉਹ ਪੁਲਿਸ ਪੁਲਿਸ ਲਾਈਨ ਦੇ ਵਿੱਚ ਉਹਨਾਂ ਨੂੰ ਜਿਹੜੇ ਹੈਗੀ ਜੁਆਇਨਿੰਗ ਮਿਲਣੀ ਚਾਹੀਦੀ ਹੈ।
ਕੀ, ਸੌਰੀ, ਹਾਂ,
ਤੇ ਉਸ ਤੋਂ ਬਾਅਦ ਇਹ ਜਾਂਚ ਹੋਣੀ ਚਾਹੀਦੀ ਹੈ, ਜੇ ਜਾਂਚ ਦੇ ਵਿੱਚ ਕੁਝ ਆਇਆ ਤਾਂ ਉਸ ਤਰੀਕੇ ਨਾਲ ਐਕਸ਼ਨ ਹੋ ਜਾਵੇ।
ਜਾਂਚ ਨਹੀਂ ਕੋਈ ਜਿਵੇਂ ਮੈਜਿਸਟ੍ਰੇਟ ਹੁੰਦੇ ਆ ਕੋਈ ਹਨਾ, ਜਾਂ ਕੋਈ ਜੱਜ ਕੋਈ ਉਹਨੂੰ
ਦੇਖੋ ਦੇਖੋ ਇਹਨਾਂ ਨੇ ਐਸ I T ਬਣਾਈ ਹੈ, ਅਸੀਂ ਤੇ ਇਹੀ ਮੰਗ ਕੀਤੀ ਸੀਗੀ ਕਿ ਕਿਸੇ ਰਿਟਾਇਰਡ ਜੱਜ ਤੋਂ ਜਾਂ ਜੁਡੀਸ਼ੀਅਲ ਜਿਹੜੀ ਇਨਕੁਆਇਰੀ ਹੋਣੀ ਚਾਹੀਦੀ ਹੈ proper, that is way better, ਕਿਉਂਕਿ ਜਦੋਂ ਇੱਕ ਪਾਰਟੀ ਦੀ ਸਰਕਾਰ ਆ, ਉਹਦਾ ਮੌਜੂਦਾ ਮੰਤਰੀ ਹੈਗਾ, ਉੱਥੇ ਜਾਂਚ ਨੂੰ ਪ੍ਰਭਾਵਿਤ ਕਰਨ ਦੇ ਬਹੁਤ ਜ਼ਿਆਦਾ ਚਾਂਸਸ ਨੇ। ਉੱਥੇ ਉਹੀ ਗੱਲ ਹੈ ਕਿ ਜਦ ਜੁਡੀਸ਼ੀਅਲ ਜਾਂਚ ਹੋਵੇ ਕਿਸੇ ਹਾਈ ਕੋਰਟ ਦੇ ਰਿਟਾਇਰਡ ਜੱਜ ਤੋਂ ਹੋ ਜੇ, ਤੇ ਜਾਂ ਫਿਰ ਐਕਸਟਰਨਲ ਏਜੰਸੀ ਜਿਵੇਂ ਸੀ ਬੀ ਆਈ ਹੋ ਗਈ, ਇਹਦੇ 'ਚ ਤੁਸੀਂ ਦੇਖੋ ਈ ਡੀ ਵੀ ਜਾਂਚ ਕਰ ਸਕਦੀ ਹੈ ਕਿਉਂਕਿ ਇਹਦੇ 'ਚ ਐਫ ਆਈ ਆਰ ਹੋਈ ਹੋਈ ਹੈ। ਈ ਡੀ ਉਦੋਂ ਤੱਕ ਜਾਂਚ ਨਹੀਂ ਕਰ ਸਕਦੀ ਹੁੰਦੀ ਜਦੋਂ ਤੱਕ ਕਿਸੇ ਕੇਸ ਦੇ ਵਿੱਚ ਐਫ ਆਈ ਆਰ ਨਾ ਹੋਈ ਹੋਵੇ। ਇਹ ਕੇਸ ਦੇ ਵਿੱਚ ਐਫ ਆਈ ਆਰ ਵੀ ਹੋਈ ਹੋਈ ਹੈ ਤੇ ਈ ਡੀ ਵੀ ਜਾਂਚ ਕਰ ਸਕਦੀ ਹੈ।
ਨਹੀਂ, ਈਡੀ ਦਾ ਦੋ ਹਿਸਾਬ ਆ ਵੈਸੇ। ਜੇ ਈਡੀ ਇਹਨਾਂ ਕੋਈ ਆਮ ਆਦਮੀ ਪਾਰਟੀ ਦੇ ਬੰਦੇ ਦੀ ਜਾਂਚ ਕਰ ਰਹੀ ਹੋਵੇ ਫਿਰ ਤਾਂ ਉਹ ਮਾੜੀ ਆ, ਫਿਰ ਉਹ ਬਹੁਤ ਮਾੜੀ ਆ। ਤੇ ਜੇ ਬਿਕਰਮ ਮਜੀਠੀਆ ਦੀ ਜਾਂਚ, ਹਾਂ, ਜਾਂ ਖਹਿਰਾ ਦੀ ਜਾਂਚ ਕਰ ਰਹੀ ਹੋਵੇ ਫਿਰ ਉਹ ਚੰਗੀ ਆ।
ਜਾਂ ਖਹਿਰਾ ਦੀ ਕਰਦੇ, ਜਾਂ ਸੁਖਪਾਲ ਖਹਿਰਾ ਨਹੀਂ, ਉਹੀ ਗੱਲ ਹੈ ਨਾ। ਹੁਣ ਤੁਸੀਂ ਦੇਖੋ ਕਿ ਇਹਨਾਂ ਦੇ ਮਾਪਦੰਡ ਹੀ ਹੋਰ ਨੇਗੇ। ਵਿਜੀਲੈਂਸ ਜਦੋਂ ਇਹਨਾਂ ਦੇ ਕਿਸੇ ਬੰਦੇ ਨੂੰ ਫੜੇ ਤਾਂ ਵਿਜੀਲੈਂਸ ਮਾੜੀ ਹੈ, ਹੁਣ ਵਿਜੀਲੈਂਸ ਕਿਸੇ ਹੋਰ ਹੋਰ ਪਾਰਟੀ ਦੇ ਬੰਦੇ ਨੂੰ ਫੜੇ ਤਾਂ ਵਿਜੀਲੈਂਸ ਮਾੜੀ ਹੈ, ਇਹਨਾਂ ਦਾ ਬੰਦਾ ਫੜ ਲੇ ਤਾਂ ਚੰਗੀ। ਮਤਲਬ ਉਸੇ ਤਰੀਕੇ ਈਡੀ ਈਡੀ ਤੇ ਇਹਨਾਂ ਦੇ ਬੰਦਿਆਂ ਦੀ ਇਨਕੁਆਇਰੀ ਕਰਦੀ ਪਈ ਹੈ ਤਾਂ ਈਡੀ ਮਾੜੀ ਹੈ। ਜਦੋਂ ਈਡੀ ਕਿਸੇ ਆਪੋਜੀਸ਼ਨ ਦੇ ਬੰਦੇ ਨੂੰ ਇਨਕੁਆਇਰੀ ਕਰਦੀ ਹੈ ਫਿਰ ਈਡੀ ਚੰਗੀ ਹੈ, ਫਿਰ ਉਹ ਬੰਦਾ ਵੀ ਦੋਸ਼ੀ ਹੈ। ਮਤਲਬ ਇਹ ਦੋਹਰੇ ਮਾਪਦੰਡ ਨੇ। ਮੈਂ ਸਮਝਦਾ ਕਿ ਦੇਖੋ, ਮੈਂ ਸਮਝਦਾ ਕਿ ਦੋ ਤਰੀਕੇ ਨੇ, ਜੁਡੀਸ਼ੀਅਲ ਜਾਂਚ ਵਾਲਾ ਤੇ ਕਿਸੇ ਸੀਬੀਆਈ ਵਰਗੀ ਏਜੰਸੀ ਤੋਂ ਜਾਂਚ ਹੋਵੇ ਪ੍ਰੋਪਰ, ਤੇ ਓਨਾ ਟਾਈਮ ਇਹ ਜਿਹੜੇ ਮੰਤਰੀ ਸਾਹਿਬ ਨੇ ਤੇ ਇਹ ਜਿਹੜੇ ਆਈਪੀਐਸ ਜੀ ਨੇਗੇ, ਇਹ ਆਪਦੇ ਆਪਦੇ ਅਹੁਦਿਆਂ ਤੋਂ ਦੂਰ ਹੋਣ ਥੋੜਾ ਥੋੜਾ ਟਾਈਮ ਲਈ, ਤਾਂ ਕਰਕੇ ਜਾਂਚ ਪੋਸੀਬਲ ਹੋ ਸਕਦੀ ਹੈ। ਇਦਾਂ ਤੇ ਤੁਸੀਂ ਹੁਣ ਐਸਆਈਟੀ ਬਣਾਤੀ, ਐਸਆਈਟੀ ਤੁਹਾਡੀ ਸਿੱਧੂ ਮੂਸੇਵਾਲਾ ਕੇਸ 'ਚ ਵੀ ਬਣੀ ਸੀ, ਉਸ 'ਚ ਵੀ ਕੁਝ ਨਹੀਂ ਹੋਇਆ। ਤੁਸੀਂ ਆ ਕੋਰਟ ਦੇ ਵਿੱਚ ਸ਼ਰੇਆਮ ਝੂਠ ਬੋਲਿਆਗਾ ਆ ਇੰਟਰਵਿਊ ਵਾਲੇ ਮਸਲੇ ਦੇ ਵਿੱਚ ਤੁਹਾਡੀ ਐਸਆਈਟੀ ਨੇ। ਉਸ ਤੋਂ ਬਾਅਦ ਤੁਸੀਂ ਐਸਆਈਟੀ ਕਟਾਰੂ ਚੱਕ ਵਾਲੇ ਮਸਲੇ 'ਚ ਵੀ ਬਣੀ ਸੀ, ਉਹ ਮੁੰਡਾ ਮੁਕਰਾ ਲਿਆ, ਸਾਰਾ ਕੁਝ ਹੋ ਗਿਆ, ਉਹਦੇ ਵੀ ਕੁਝ ਨਹੀਂ ਕੀਤਾ। ਹੋਰ ਕਿੰਨੀਆਂ ਹੀ bhagwant mann ਜੀ ਤਾਂ ਆਪ ਕਹਿੰਦੇ ਹੁੰਦੇ ਆ, ਕਹਿੰਦੇ ਸਿੱਟਾਂ ਇਹ ਬੇਸਿੱਟਾਂ ਹੁੰਦੀਆਂ ਨੇਗੀਆਂ। ਗੱਲ ਵੀ ਠੀਕ ਹੈ ਵੀ ਜਿਹੜੀ ਹੁਣ ਤੁਸੀਂ ਆਪਦੇ ਮੰਤਰੀ ਦੇ ਉਹਦੇ ਖਿਲਾਫ, ਆਪਦੇ ਮੰਤਰੀ ਦੇ ਜਿੱਥੇ ਨਾਮ ਆਇਆ ਉੱਥੇ ਸਿੱਟ ਬਣਾਈ ਹੈ, ਤੇ ਉਹ ਬੇਸਿੱਟਾ ਹੀ ਹੋਣੀ ਹੈ ਜਦੋਂ ਮੰਤਰੀ ਬੈਠਾ ਇੱਥੇ।
ਬਿਲਕੁਲ ਸਹੀ ਹੈ। ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ, thank you.
Thank you ਜੀ, thank you.
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।